ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇੱਕ ਪਿੱਕ ਪਾਈ ਸੀ ਜੀ ਫੇਸਬੁੱਕ ਪੇਜ ਤੇ, Health Harbal page ਆ ਮੇਰਾ, ਉਹ ਤੇ ਮੈਂ ਅੱਜ ਇੱਕ ਪਿੱਕ ਪਾਈ ਸੀ ਤੇ ਉਹਦਾ ਟਾਈਟਲ ਮੈਂ ਲਿਖਿਆ ਸੀ ਵੀ ਜਦੋਂ ਸਹਾਰੇ ਤਾਨੇ ਦੇਣ ਲੱਗ ਜਾਣ ਤਾਂ ਆਪਾਂ ਨੂੰ ਆਪਣੀਆਂ ਵੈਸਾਖੀਆਂ ਤੋੜ ਕੇ ਸੁੱਟ ਦੇਣੀਆਂ ਚਾਹੀਦੀਆਂ ਨੇ। ਤਾਂ ਮੈਨੂੰ ਕਈ ਕਾਲ ਆਈ ਜੀ, ਕਿਉਂਕਿ ਮੇਰਾ ਨੰਬਰ ਉੱਤੇ ਦਿੱਤਾ ਹੋਇਆ ਸੀਗਾ, ਤਾਂ ਸਾਰਿਆਂ ਨੇ ਬਹੁਤ ਪਸੰਦ ਕੀਤਾ। ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜੀ ਪਹਿਲਾਂ ਤਾਂ ਵੀ ਜਿਨ੍ਹਾਂ ਜਿਨ੍ਹਾਂ ਨੇ ਉਹਨੂੰ ਪਸੰਦ ਕੀਤਾ ਤੇ ਮੈਨੂੰ ਬਹੁਤ ਹੀ ਪਿਆਰ ਦਿੱਤਾ ਜੀ। ਬਹੁਤ ਕਾਲ ਆਏ ਮੇਰੇ ਕੋਲੇ ਅੱਜ ਉਹਦੇ ਤੇ। ਤਾਂ ਮੈਂ ਕਹਿੰਦੀ ਆ ਵੀ ਉਹ ਕਹਿੰਦੇ ਵੀ ਦੀਦੀ, ਕਈਆਂ ਨੇ ਤਾਂ ਮੈਨੂੰ ਪੁੱਛਿਆ ਵੀ ਦੀਦੀ ਇਹਦਾ ਮਤਲਬ ਕੀ ਹੈ, ਕਿਉਂ ਕਈਆਂ ਨੂੰ ਨਹੀਂ ਵੀ ਧਿਆਨ ਹੁੰਦਾ ਹਨਾ। ਤੇ ਮੇਰੀਆਂ ਛੋਟੀਆਂ ਬੱਚੀਆਂ ਨੇ ਵੀ ਕਾਲ ਕੀਤੀ ਤੇ ਪੁੱਛਿਆ ਵੀ ਮੈਡਮ ਇਹਦਾ ਮਤਲਬ ਕੀ ਹੈ। ਉਹਦਾ ਮਤਲਬ ਇਹ ਹੈ ਜੀ ਵੀ ਜਦੋਂ ਆਪਾਂ ਨੂੰ ਆਪਣੇ ਹੀ ਹੁੱਜਾਂ ਮਾਰਨ ਲੱਗ ਜਾਣ ਤੇ ਫਿਰ ਆਪਾਂ ਉਹਨਾਂ ਨੂੰ ਕਿੰਨਾ ਕੁ ਚਿਰ ਨਾਲ ਰੱਖਾਂਗੇ? ਜਦੋਂ ਆਪਣੀਆਂ ਵੈਸਾਖੀਆਂ ਹੀ ਆਪਾਂ ਨੂੰ ਹੁੱਜਾਂ ਮਾਰਨ ਲੱਗ ਗਈਆਂ, ਉਹਨਾਂ ਦੇ ਹੀ ਆਪਾਂ ਨੂੰ ਸਿਲਤਾਂ ਚੁੱਭਣ ਲੱਗ ਗਈਆਂ, ਆਪਾਂ ਨੂੰ ਚੁਭਾਉਣ ਲੱਗ ਗਈਆਂ ਉਹ, ਤਾਂ ਫਿਰ ਆਪਾਂ ਉਹਨਾਂ ਨੂੰ ਕਿੰਨਾ ਕੁ ਚਿਰ ਰੱਖਾਂਗੇ? ਇਸ ਤੋਂ ਬਿਹਤਰ ਤਾਂ ਇਹੀ ਹੈ ਵੀ ਉਹਨਾਂ ਨੂੰ ਤੋੜ ਕੇ ਸਿੱਟ ਦਿਓ। ਇਹੋ ਜਿਹੇ ਸਹਾਰੇ ਦੀ ਕੀ ਲੋੜ ਹੈ ਜੀ, ਜਿਹੜੇ ਸਹਾਰੇ ਨੇ ਆਪਾਂ ਨੂੰ ਤਾਨੇ ਦੇ ਦੇ ਕੇ ਹੀ ਮਾਰ ਦੇਣਾ ਹੁੰਦਾ। ਇਹੋ ਜਿਹੇ ਸਹਾਰੇ ਦੀ ਫਿਰ ਲੋੜ ਨਹੀਂ, ਇਦੂੰ ਤਾਂ ਫਿਰ ਬੰਦਾ ਬਿਨਾਂ ਸਹਾਰੇ ਤੋਂ ਹੀ ਚੰਗਾ ਹੁੰਦਾ। ਪਰ ਮੈਂ ਤਾਂ ਇਹ ਕਹਿਨੀ ਆ ਜੀ ਵੀ ਜਿੱਥੋਂ ਤੱਕ ਹੋ ਸਕੇ ਕਿਸੇ ਦਾ ਸਹਾਰਾ ਨਾ ਮੰਗੋ। ਸਹਾਰਾ ਜਦੋਂ ਆਪਾਂ ਮੰਗਦੇ ਆ ਨਾ, ਤੇ ਜਦੋਂ ਉਹ ਹੁੱਜਾਂ ਵੱਜਦੀਆਂ ਨੇ ਤੇ ਫਿਰ ਉਦੋਂ ਸਹਾਰੇ ਆਪਾਂ ਨੂੰ ਔਖਾ ਬਹੁਤ ਹੋ ਜਾਂਦਾ ਤੇ ਸਹਾਰੇ ਆਪਾਂ ਨੂੰ ਭੁੱਲਣੇ ਪੈਂਦੇ ਆ, ਤੇ ਪਰ ਆਪਾਂ ਨੂੰ ਤਾਂ ਭੁੱਲੇ ਨਹੀਂ ਜਾਂਦੇ ਉਸ ਟਾਈਮ ਤੇ। ਤੇ ਮੈਂ ਪਹਿਲਾਂ ਹੀ ਇਹ ਕਹਿਨੀ ਆ ਵੀ ਤੁਸੀਂ ਕੰਮ ਹੀ ਉਹੋ ਜਿਹੇ ਕਰੋ ਵੀ ਜਿਹੜਾ ਤੁਹਾਨੂੰ ਦਿੱਕਤ ਨਾ ਕੋਈ ਆਵੇ। ਤੇ ਤੁਸੀਂ ਆਪਦੇ ਆਪ ਨੂੰ ਇੰਨਾ ਮਤਲਬ ਜਗਾ ਲਓ ਵੀ ਤੁਹਾਨੂੰ ਸਹਾਰਿਆਂ ਦੀ ਲੋੜ ਹੀ ਨਾ ਪਵੇ। ਤੁਸੀਂ ਆਪਦੇ ਕੰਮ ਖੁਦ ਕਰੋ, ਖੁਦ ਤੁਸੀਂ ਮੰਨ ਲਓ ਕਰਨੇ ਸਿੱਖੋ। ਤੁਸੀਂ ਸਿਆਣਿਆਂ ਦੀ ਕਹਾਵਤ ਹੈ ਵੀ ਜਦੋਂ ਉੱਠੋ ਉਦੋਂ ਸਵੇਰਾ। ਜੇ ਤੁਸੀਂ ਅੱਜ ਉੱਠ ਕੇ ਮੇਰੀ ਵੀਡੀਓ ਸੁਣ ਕੇ ਜੇ ਤੁਹਾਡਾ ਕੋਈ ਮਨ ਬਣਦਾ ਤਾਂ ਤੁਸੀਂ, ਮੈਂ ਕਹਿੰਦੀ ਹਾਂ ਅੱਜ ਹੀ ਉੱਠੋ, ਅੱਜ ਹੀ ਉੱਠ ਕੇ ਤੁਸੀਂ ਸੋਚੋ ਵੀ ਮੈਂ ਕੁਛ ਕਰਨਾ ਹੈ, ਮੈਨੂੰ ਕੁਛ ਕਰ ਲੈਣਾ ਚਾਹੀਦਾ, ਮੈਂ ਵੀ ਸਾਰਿਆਂ ਤੋਂ ਅੱਗੇ ਵਧਣਾ। ਆਪਾਂ ਕੋਈ ਪੇਟ 'ਚ ਨਹੀਂ ਪਹਿਲਾਂ ਵਧੇ ਹੁੰਦੇ ਜੀ, ਪਹਿਲਾਂ ਕੋਈ ਧੁਰ ਤੋਂ ਕੋਈ ਜ਼ਿਆਦਾ ਉਹ ਨਹੀਂ ਹੁੰਦਾ ਹੈਗਾ ਵੀ ਉਹਦਾ ਦਿਮਾਗ ਧੁਰ ਤੋਂ ਕੰਮ ਕਰਨ ਲੱਗਦਾ ਹੁੰਦਾ। ਤਾਂ ਮਤਲਬ ਕਿ ਜਿਵੇਂ ਕਿਸੇ ਨੇ ਪੱਥਰ ਨੂੰ ਪੁੱਛਿਆ ਸੀ, ਗੋਲ ਪੱਥਰ ਪਿਆ ਸੀ, ਉਹਨੂੰ ਕਿਸੇ ਨੇ ਪੁੱਛਿਆ ਠੇਡਾ ਮਾਰ ਕੇ, ਕਹਿੰਦਾ ਪੱਥਰਾ ਤੂੰ ਗੋਲ ਕਿਵੇਂ ਐ? ਉਹ ਕਹਿੰਦਾ ਜੀ ਠੇਡੇ ਖਾ ਖਾ ਕੇ ਹੋਏ ਆ। ਹੁਣ ਮੈਨੂੰ ਕਈ ਪੁੱਛਦੇ ਆ ਵੀ ਦੀਦੀ ਤੁਹਾਡਾ ਦਿਮਾਗ ਬੜਾ ਕੰਮ ਕਰਦਾ ਹੈਗਾ, ਤੁਸੀਂ ਬੜੀਆਂ ਸੋਹਣੀਆਂ ਗੱਲਾਂ ਕਰਦੇ ਹੋ ਤੇ ਬਹੁਤ ਕੁਛ ਤੁਸੀਂ ਮੰਨ ਲਓ ਸੁਣਾਉਂਦੇ ਹੋ। ਤੇ ਇਹ ਹੁੰਦਾ ਜੀ ਜਦੋਂ ਆਪਣੀ ਆਤਮਾ ਨਾਲ, ਆਪਣੇ ਸਰੀਰ ਨਾਲ, ਆਪਣੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਉਹ ਘੜੀਆਂ ਵਿੱਚ ਦੀ ਲੰਘੇ ਹੁੰਨੇ ਆ ਨਾ, ਤਾਂ ਫਿਰ ਆਪਾਂ ਜਿਹੜੀ ਗਲੀ ਵਿੱਚ ਦੀ ਲੰਘੇ ਹੁੰਨੇ ਆ ਨਾ, ਤੇ ਉਹਨਾਂ ਰਾਹਾਂ ਦਾ ਆਪਾਂ ਨੂੰ ਪਤਾ ਹੁੰਦਾ, ਉਹਨਾਂ ਪਿੰਡਾਂ ਦਾ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਇਸ ਰਾਹ ਵਿੱਚ ਦੀ ਲੰਘੇ ਸੀ ਤੇ ਆਹ ਰਾਹ ਲੰਘ ਕੇ ਅੱਗੇ ਜਾ ਕੇ ਆਹ ਪਿੰਡ ਆਊਗਾ।
ਮੈਂ ਇਹਨਾਂ ਰਾਹਾਂ ਵਿੱਚ ਦੀ ਲੰਘੀ ਹੋਈ ਹਾਂ ਜੀ, ਮੈਨੂੰ ਤਾਂ ਪਤਾ ਹੈ। ਮੈਂ ਤੁਹਾਨੂੰ ਇਹੀ ਕਹਿਣੀ ਹੈ ਵੀ ਜਦੋਂ ਜਾਗੋ ਤੇ ਉਦੋਂ ਸਵੇਰਾ। ਤੁਸੀਂ 10 ਵਜੇ ਜਾਗੇ ਹੋ ਤਾਂ 10 ਵਜੇ ਦਿਨ ਚੜ੍ਹ ਗਿਆ, ਤੁਸੀਂ 11 ਵਜੇ ਜਾਗੇ ਹੋ ਤਾਂ ਇਹ ਨਾ ਸੋਚੋ ਵੀ 11 ਵੱਜ ਕੇ ਦੁਪਹਿਰਾ ਤਾਂ ਢਲ ਗਿਆ, ਹੁਣ ਕੀ ਕਰਨਾ। ਆਪਣੇ ਕੋਲੇ ਵਕਤ ਫੇਰ ਵੀ ਪਿਆ ਕੰਮ ਕਰਨ ਨੂੰ, ਤੁਸੀਂ ਕੁਝ ਵੀ ਕਰ ਸਕਦੇ ਹੋ। ਜੇ ਤੁਹਾਡੇ ਸਿਰ ਤੇ ਕੋਈ ਕਰਜ਼ਾ ਚੜ੍ਹ ਗਿਆ ਤਾਂ ਤੁਸੀਂ ਕਰਜ਼ਾ ਕਰਜ਼ਾ ਨਾ ਕਰੀ ਜਾਓ ਜੀ, ਉਹਦੀ ਸਾਰਾ ਦਿਨ ਮਤਲਬ ਰਿਪੀਟ ਨਾ ਕਰੀ ਜਾਓ। ਜਿਹੋ ਜਿਹੀ ਨੈਗੇਟਿਵਿਟੀ ਆਪਾਂ ਸੋਚਾਂਗੇ, ਉਹੋ ਜਿਹੀ ਹੋਈ ਜਾਂਦੀ। ਉਹਨੂੰ ਇਹ ਸੋਚੋ ਵੀ ਮੈਂ ਉਹਨੂੰ ਉਤਾਰਨਾ ਕਿਵੇਂ ਹੈ। ਜਿਹੜੇ ਟਾਈਮ ਤੁਸੀਂ ਇਹ ਸੋਚਦੇ ਹੋ ਨਾ ਵੀ ਕਰਜ਼ਾ ਹੋ ਗਿਆ, ਉਸ ਟਾਈਮ ਤੇ ਤੁਸੀਂ ਇਹ ਸੋਚੋ ਵੀ ਮੈਂ ਉਹਨੂੰ ਉਤਾਰਨਾ ਕਿਵੇਂ ਹੈ। ਜਿੰਨਾ ਟਾਈਮ ਤੁਸੀਂ ਸੋਚਣ ਤੇ ਲਾਉਂਦੇ ਹੋ ਵੀ ਮੇਰੇ ਕਰਜ਼ਾ ਹੋ ਗਿਆ, ਹਾਏ ਹੁਣ ਮੈਂ ਕੀ ਕਰੂੰਗਾ, ਹਾਏ ਮੈਨੂੰ ਤਾਂ ਉਹ ਫਲਾਣਾ ਮੇਰੇ ਬਾਰ 'ਚ ਆ ਜਾਊਗਾ, ਮੰਗਣ ਵਾਸਤੇ ਆ ਜਾਊਗਾ, ਓਨਾ ਟਾਈਮ ਤੁਸੀਂ ਉਹਦਾ ਸੋਲਿਊਸ਼ਨ ਕੱਢੋ, ਤੁਸੀਂ ਆਪਦਾ ਵਰਕ ਕਰੋ, ਦਿਮਾਗ ਲਾਓ। ਦਿਮਾਗ ਇਹੋ ਜਿਹੀ ਚੀਜ਼ ਹੈ ਜੀ, ਜਦੋਂ ਆਪਾਂ ਇਹਨੂੰ ਕੰਮ ਕਰਨ ਲਾਉਂਦੇ ਆ ਨਾ ਤਾਂ ਉਦੋਂ ਇਹ ਕੰਮ ਵੀ ਕਰਨ ਲੱਗ ਜਾਂਦਾ ਹੈ। ਜੇ ਆਪਾਂ ਸੁੰਨੇ ਜਿਹੇ ਹੋ ਕੇ ਬੈਠੇ ਰਵਾਂਗੇ ਤੇ ਬੈਠਾ ਵੀ ਰਹਿੰਦਾ। ਜਿੱਧਰ ਨੂੰ ਦਿਮਾਗ ਇਹੋ ਜਿਹੀ ਚੀਜ਼ ਹੈ ਜੀ, ਜਿੱਧਰ ਨੂੰ ਇਹਨੂੰ ਲਾ ਲਓਗੇ ਨਾ ਤੁਸੀਂ, ਉਧਰ ਨੂੰ ਹੀ ਇਹ ਕੰਮ ਕਰਨ ਲੱਗ ਜੂਗਾ। ਮੈਂ ਤੁਹਾਨੂੰ ਕਹਿੰਦੀ ਆ ਵੀ ਅਗਰ ਤੁਸੀਂ ਆਪਦਾ ਕੁਝ ਬਣਨਾ ਤਾਂ ਤੁਸੀਂ ਪੋਜ਼ਿਟਿਵ ਲੋਕਾਂ ਦੇ ਵਿੱਚ ਬੈਠੋ, ਨੈਗੇਟਿਵ ਲੋਕਾਂ ਦੇ ਵਿੱਚ ਨਾ ਬੈਠੋ। ਜਿਹੜੇ ਵਿਚਾਰੇ ਆਪ ਨੈਗੇਟਿਵ ਹੈ ਨਾ, ਅਗਰ 10 ਬੰਦੇ ਪੋਜ਼ਿਟਿਵ ਹੈ ਤੇ ਇੱਕ ਵਿੱਚ ਨੈਗੇਟਿਵ ਆ ਕੇ ਬਹਿ ਗਿਆ ਨਾ, ਤੇ ਉਹਨੇ ਸਾਰਿਆਂ ਨੂੰ ਨੈਗੇਟਿਵ ਕਰ ਦੇਣਾ। ਇਹ ਪ੍ਰਕਿਰਤੀ ਦਾ ਨਿਯਮ ਹੈ ਜੀ, ਵੀ ਮੈਂ ਦੇਖੀਆਂ ਗੱਲਾਂ ਇਹੋ ਜਿਹੀਆਂ ਵੀ ਅਗਰ ਇੱਕ ਬੰਦਾ ਨੈਗੇਟਿਵ ਆ ਕੇ ਬੈਠ ਗਿਆ ਨਾ, ਉਹਨੇ 10ਾਂ ਨੂੰ ਨੈਗੇਟਿਵ ਕਰ ਦੇਣਾ ਜੀ, ਪੋਜ਼ਿਟਿਵ ਨੂੰ ਵੀ। ਤੇ ਅਗਰ ਬੰਦਾ 10 ਨੈਗੇਟਿਵ ਬੈਠਾ ਤੇ ਇੱਕ ਬੰਦਾ ਪੋਜ਼ਿਟਿਵ ਆ ਕੇ ਬਹਿ ਗਿਆ, ਉਹਨੇ ਆਪਦੀ ਪੋਜ਼ਿਟਿਵਿਟੀ ਵਾਲੀਆਂ ਗੱਲਾਂ ਛੇੜ ਲਈਆਂ ਨਾ, ਤੇ ਉਹਨੇ ਸਾਰਿਆਂ ਨੂੰ ਪੋਜ਼ਿਟਿਵ ਕਰ ਦੇਣਾ। ਕਿ ਸਿਆਣਿਆਂ ਦੀ ਕਹਾਵਤ ਹੈ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਪਟਾ ਲੈਂਦਾ। ਦੇਖਣ 'ਚ ਵੀ ਆਈਆਂ ਨੇ ਜੀ ਗੱਲਾਂ ਇਹ, ਸੁਣਨ 'ਚ ਵੀ ਆਈਆਂ ਨੇ। ਜਿਹੜੀਆਂ ਸਿਆਣਿਆਂ ਦੀਆਂ ਕਹੀਆਂ ਨੇ, ਉਹ ਆਪਾਂ ਅੱਜ ਦੁਹਰਾਉਂਦੇ ਆ ਨਾ, ਤਾਂ ਉਹ ਆਪਾਂ ਨੂੰ ਪਤਾ ਲੱਗਦਾ ਹੈਗਾ ਵੀ ਹਾਂ, ਆਹ ਗੱਲ ਮੇਰੀ ਪਿਓ ਦਾਦੇ ਨੇ ਕਹੀ ਸੀ, ਜਾਂ ਮੰਨ ਲਓ ਵੀ ਮੇਰੀ ਮਾਂ ਨੇ ਕਹੀ ਸੀ, ਜਾਂ ਮੇਰੇ ਬਾਪ ਨੇ ਕਹੀ ਸੀ, ਉਹ ਗੱਲਾਂ ਹੁਣ ਚੇਤੇ ਆਉਂਦੀਆਂ। ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀ, ਬੇਟਾ ਜੇ ਤੁਹਾਡੇ ਕੋਲੇ 4 ਰੁਪਈਏ ਹੈਗੇ ਨਾ, ਉਹਨੂੰ ਓਨਾ ਸੋਚ ਸਮਝ ਕੇ ਲਾਓ, ਉਹਨੂੰ ਕੱਪੜਿਆਂ ਤੇ ਨਾ ਲਾਓ, ਉਹਨੂੰ ਭਾਂਡਿਆਂ ਤੇ ਨਾ ਲਾਓ। ਕਹਿੰਦਾ ਜਦੋਂ ਜ਼ਰੂਰਤ ਪੈਂਦੀ ਹੈ ਨਾ, ਤੇ ਉਦੋਂ ਆਪਣੇ ਤਨ ਤੇ ਪਾਏ ਹੋਏ ਕੱਪੜੇ ਵਿਕਦੇ ਨਹੀਂ ਹੈਗੇ ਤੇ ਨਾ ਭਾਂਡੇ ਲੱਗੇ ਹੋਏ ਵਿਕਣ। ਤੁਸੀਂ ਉਹਨੂੰ ਇਹੋ ਜਿਹੀ ਚੀਜ਼ ਤੇ ਲਾਓ, ਜੇ ਤੁਸੀਂ ਲਾਉਣਾ ਹੀ ਆ ਤਾਂ ਕਹਿ ਦਿੰਦੇ ਬੇਟਾ ਸਿਉਣਾ ਖਰੀਦ ਕੇ ਰੱਖ ਲਓ, ਜੇ ਤੁਹਾਨੂੰ ਕੋਈ ਮੰਨ ਲਓ ਕੋਈ ਇਹੋ ਜਿਹੀ ਪੋਜੀਸ਼ਨ ਆ ਗਈ ਤਾਂ ਤੁਸੀਂ ਉਹਨੂੰ ਗਹਿਣੇ ਸੁੱਟ ਕੇ, ਤੁਸੀਂ ਤਾਂ ਦੁਕਾਨ ਤੇ ਸੁੱਟ ਕੇ 4 ਰੁਪਈਏ ਤਾਂ ਲੈ ਲਓਗੇ। ਇਹ ਉਹਨਾਂ ਦੀਆਂ ਕਹਾਵਤਾਂ ਹੁੰਦੀਆਂ ਸੀ ਪਹਿਲਾਂ ਵੀ ਬੇਟਾ ਸਿਆਣੇ ਬਣੀਦਾ ਹੁੰਦਾ ਤੇ ਇਹੋ ਜਿਹੇ ਮਤਲਬ ਕੱਪੜੇ ਦਾ ਕੀ ਆ, ਕੱਪੜੇ ਨੇ ਤਾਂ ਧੋ ਪਾਇਆ ਤੇ ਗਿਆ। ਅੱਜ ਕੱਲ੍ਹ ਆਪਾਂ ਫੈਸ਼ਨ ਫੈਸ਼ਨ 'ਚ ਹੀ ਆਪਾਂ ਮਤਲਬ ਅੱਧੇ ਕਰਜ਼ੇ ਥੱਲੇ ਤਾਂ ਆਪਾਂ ਫੈਸ਼ਨ 'ਚ ਹੀ ਹੋ ਜਾਂਦੇ ਆ। ਮੈਂ ਮੇਰੀਆਂ ਭੈਣਾਂ ਨੂੰ ਵੀ ਇਹੀ ਕਹਿੰਦੀ ਆ, ਪਰ ਹੁਣ ਗੁੱਸਾ ਵੀ ਕਈ ਬੀਬੀਆਂ ਭੈਣਾਂ ਮੇਰੀਆਂ ਕਰਨਗੀਆਂ। ਮੈਂ ਕਹਿੰਦੀ ਆ ਵੀ ਤੁਸੀਂ ਓਨੀ ਕੁ ਚੀਜ਼ ਲੈ ਲਿਆ ਕਰੋ ਜਿੰਨੀ ਕੁ ਬਿਨਾਂ ਤੁਹਾਨੂੰ ਸਰਦਾ ਨੀਗਾ। ਤੇ ਬਾਕੀ ਮਹਿੰਗੀ ਮਹਿੰਗੀਆਂ ਚੀਜ਼ਾਂ ਤਾਂ ਚੱਲੀ ਜਾਂਦੀਆਂ, ਜਦੋਂ ਉਹਨੂੰ ਸਮਾਪਤ ਕਰ ਲਿਆ ਹੋਰ ਲੈ ਲਓ।
ਤੇ ਵਿਚਾਰੇ ਵੀਰਾਂ ਨੂੰ ਲੈਣਾ ਪੈਂਦਾ ਤੇ ਕਈ ਕਰਜ਼ੇ ਥੱਲੇ ਦੱਬੇ ਵੀ ਜਾਂਦੇ ਆ। ਬਾਕੀ ਤਾਂ ਮੇਰੇ ਨਾਲੋਂ ਸਾਰੀਆਂ ਸਿਆਣੀਆਂ, ਕਿਉਂਕਿ ਫਿਰ ਕਮੈਂਟ ਵੀ ਬੜੇ ਤਕੜੇ ਤਕੜੇ ਬੀਬੀਆਂ ਭੈਣਾਂ ਹੀ ਕਰਦੀਆਂ ਨੇ। ਵੀਰ ਨਹੀਂ ਇੰਨੇ ਕਰਦੇ ਜਿੰਨੀਆਂ ਬੀਬੀਆਂ ਭੈਣਾਂ ਕਰਦੀਆਂ ਨੇ। ਉਹ ਮੇਰੀ ਵੀਡੀਓ ਨਹੀਂ ਸੁਣਦੀਆਂ। ਕਈ ਮੇਰੇ ਵੀਰ, ਕਈ ਮੇਰੀਆਂ ਭੈਣਾਂ, ਮੈਂ ਪੰਜਾਬੀ ਦੇ ਵਿੱਚ ਲਿਖਦੀ ਆ, ਕਾਹਲ ਨਾਲ ਲਿਖੇ ਤੇ ਕਿਤੇ ਸਿਹਾਰੀ ਵਿਹਾਰੀ ਉਲਟੀ ਲੱਗ ਜਾਂਦੀ ਹੈਗੀ ਆ। ਵੀ ਕੰਮ ਕਿਹੜਾ ਥੋੜੇ ਨੇ ਜੀ, ਬਸ ਉਹ ਟਾਈਟਲ ਲਿਖਣਾ ਹੁੰਦਾ, ਕੰਮ ਵੀ ਮੈਨੂੰ ਬਹੁਤ ਨੇ, ਮੈਂ ਪੇਸ਼ੈਂਟ ਵੀ ਦੇਖਣੇ ਹੁੰਦੇ, ਘਰ ਵੀ ਸੰਭਾਲਣਾ ਹੁੰਦਾ ਤੇ ਸਾਰੇ ਕੰਮ ਹੀ ਕਰਨੇ ਹੁੰਦੇ। ਤੇ ਉਹ ਸਾਰੀ ਵੀਡੀਓ ਦਾ ਸ਼ੁਕਰਾਨਾ ਨਹੀਂ ਕਰਦੇ, ਉਹ ਵੀਡੀਓ ਨੂੰ ਨਾਈਸ ਵੀਡੀਓ ਨਹੀਂ ਲਿਖਦੇ, ਉਹ ਲਿਖ ਦੇਣਗੇ ਜੀ ਇਹ ਤੁਹਾਡੀ ਸਿਹਾਰੀ ਗਲਤ ਲੱਗੀ ਹੈ ਜੀ, ਤੇ ਮੈਂ ਇੱਕ ਚਿੰਤਾ ਤੇ ਮੈਂ ਚਿਤਾ ਦਾ ਦੱਸਿਆ ਸੀਗਾ ਜੀ, ਤੇ ਉਹ ਤੇ ਟਿੱਪੀ ਲਾਉਣੀ ਸੀ ਤੇ ਮੈਂ ਬਿੰਦੀ ਕਹਿਤਾ, ਠੀਕ ਹੈ, ਤੇ ਬਿੰਦੀ ਵੀ ਲਾਤੀ, ਤੇ ਉਹ ਕਹਿੰਦੇ ਜੀ ਇਹ ਟਿੱਪੀ ਹੁੰਦੀ ਹੈ, ਬਿੰਦੀ ਨਹੀਂ ਹੁੰਦੀ। ਲੈ ਦੱਸੋ ਜੀ, ਮੈਂ ਕਿਹਾ ਜੀ ਮੈਂ ਤਾਂ ਫਿਰ ਖਹਿੜਾ ਛਡਾ ਲੈਂਦੀ ਹੁੰਦੀ ਹਾਂ ਛੋਟੀ ਜਿਹੀ ਗੱਲ ਕਹਿ ਕੇ ਸਾਰਿਆਂ ਤੋਂ ਵੀ ਭਾਈ ਮੈਂ ਅਨਪੜ੍ਹ ਹਾਂ, ਮੈਨੂੰ ਲਿਖਣਾ ਨਹੀਂ ਆਉਂਦਾ, ਖਹਿੜਾ ਹੀ ਛਡਾਉਣਾ, ਆਪਾਂ ਕੋਈ ਪੂਰੇ ਥੋੜਾ ਆ ਸਕਦੇ ਆ ਕਿਸੇ ਨਾਲ ਜਿੱਦ ਕੇ। ਵੀ ਹੋ ਸਕਦਾ ਅਗਲੇ ਦਾ ਗਿਆਨ ਕਿੰਨਾ ਕੁ ਜ਼ਿਆਦਾ ਹੋਵੇ, ਆਪਾਂ ਉਹਦੇ ਵਿੱਚ ਉਲਝ ਜਾਈਏ, ਅਗਲਾ ਜ਼ਿਆਦਾ ਗਿਆਨ ਲਈ ਬੈਠਾ ਹੋਵੇ ਆਪਣੇ ਤੋਂ। ਇਸ ਤੋਂ ਬਿਹਤਰ ਤਾਂ ਇਹੀ ਹੈ ਵੀ ਸਾਇਲੈਂਟ ਹੋ ਜਾਓ। ਤੇ ਮੈਂ ਤੁਹਾਨੂੰ ਕਹਿਣੀ ਆ ਵੀ ਤੁਸੀਂ ਆਪਦੇ ਆਪ ਨੂੰ ਜਗਾਓ। ਤੇ ਜੇ ਤੁਸੀਂ ਆਖੋ ਨਾ ਵੀ ਮੰਨ ਲਓ ਆਪਾਂ ਇੱਕ ਕਈਆਂ ਦੇ ਆਪਣੇ ਇਹ ਵੀ ਭੁਲੇਖਾ ਰਹਿੰਦਾ ਜੀ, ਆਪਾਂ ਹੁਣ ਪੈਸੇ ਇਕੱਠੇ ਕਰ ਲਓ ਜੀ, ਆਪਾਂ ਆਪਦੀ ਐ ਜ਼ਿੰਦਗੀ ਬਣਾ ਲਓ ਜੀ, ਕੁਛ ਨਹੀਂ ਜੀ। ਜਦੋਂ ਬੰਦਾ 50 ਪਲੱਸ ਹੋ ਜੇ ਨਾ, ਉਹ ਤਿੰਨ ਚਾਰ ਚੀਜ਼ਾਂ ਦਾ ਧਿਆਨ ਰੱਖੇ ਵੀ ਮੈਂ ਤੁਹਾਨੂੰ ਕਿਹੜੀਆਂ ਦੱਸ ਰਹੀ ਹਾਂ। ਇੱਕ ਤਾਂ ਜਦੋਂ 50 ਪਲੱਸ ਹੋ ਗਏ ਨਾ, ਤੁਸੀਂ ਆਪਦਾ ਸਰੀਰ ਆਪ ਸੰਭਾਲਣਾ। ਪਹਿਲਾਂ ਤਾਂ ਜਵਾਨੀ ਹੁੰਦੀ ਆ, ਉਦੋਂ ਤਾਂ ਕੁਦਰਤੀ ਰੰਗ ਰੂਪ ਹੁੰਦੇ ਨੇ ਆਪਣੇ ਤੇ। ਜਦੋਂ ਆਪਾਂ 50 ਪਲੱਸ ਹੋ ਗਏ ਨਾ, ਤਾਂ ਉਦੋਂ ਆਪਾਂ ਨੂੰ ਸਵਾਰ ਕੇ ਰੱਖਣਾ ਪਊਗਾ ਆਪਣੀ ਬੋਡੀ ਨੂੰ, ਆਪਣੇ ਸਰੀਰ ਨੂੰ, ਵੀ ਇਹ ਤੇ ਛੇਤੀ ਛੇਤੀ ਕਿਤੇ ਕਿ ਇਹ ਮੁਰਝਾਇਆ ਨਾ ਜਾਵੇ। ਇਹਦੇ ਵਾਸਤੇ ਇੱਕ ਤਾਂ ਤੁਸੀਂ ਪਾਣੀ ਪੀਣ ਦਾ ਧਿਆਨ ਰੱਖੋ ਜੀ, ਪਾਣੀ ਬੈਠ ਕੇ ਪੀਓ ਤੇ ਥੋੜਾ ਥੋੜਾ ਕਰਕੇ ਸਿਪ ਸਿਪ ਕਰਕੇ ਪੀਓ। ਇੰਨਾ ਵੀ ਪਾਣੀ ਜ਼ਿਆਦਾ ਅੰਦਰ ਨਾ ਸਿੱਟੋ ਵੀ ਤੁਹਾਡੇ ਗੋਡਿਆਂ ਦੇ ਵਿੱਚ ਚਲਿਆ ਜਾਵੇ। ਦੂਜੀ ਗੱਲ ਇਹ ਹੈ ਵੀ ਮਲਟੀ ਵਿਟਾਮਿਨ ਤੁਸੀਂ ਲੈਂਦੇ ਰਹੋ, ਮਲਟੀ ਮਿਨਰਲ, ਮਲਟੀ ਵਿਟਾਮਿਨ ਤੁਸੀਂ ਲੈਂਦੇ ਰਹੋ, ਤਾਂ ਕਿ ਤੁਹਾਡੇ ਇਹ ਮਤਲਬ ਕਿ ਸਰੀਰ ਨੂੰ ਤੁਹਾਡੇ ਨੂੰ ਗਲੋ ਰੱਖੇ ਤੇ ਤੁਹਾਡੇ ਸਰੀਰ ਨੂੰ ਇਹ ਤੰਦਰੁਸਤ ਰੱਖੇ। ਤੇ ਤੀਜੀ ਗੱਲ ਇਹ ਹੈ ਜੀ, ਜਿੱਥੇ ਤੁਹਾਡਾ ਮਨ ਖੁਸ਼ ਹੁੰਦਾ ਹੈ, ਜਿੱਥੇ ਤੁਹਾਨੂੰ ਐਂ ਲੱਗਦਾ ਹੈ ਵੀ ਮੈਨੂੰ ਕਿਤਾਬ ਪੜ੍ਹਨੀ ਚੰਗੀ ਲੱਗਦੀ ਹੈ, ਜਾਂ ਮੈਨੂੰ ਮਤਲਬ ਬੂਟਿਆਂ ਦੇ ਵਿੱਚ ਤੁਰਨਾ ਫਿਰਨਾ ਚੰਗਾ ਲੱਗਦਾ, ਮੈਨੂੰ ਬੂਟੇ ਸਵਾਰਨੇ ਚੰਗੇ ਲੱਗਦੇ ਆ, ਜਾਂ ਮੈਨੂੰ ਪਾਰਕ 'ਚ ਜਾਣਾ ਚੰਗਾ ਲੱਗਦਾ, ਜਾਂ ਮੈਨੂੰ ਗੁਰੂ ਘਰੇ ਜਾਣਾ ਚੰਗਾ ਲੱਗਦਾ, ਜਾਂ ਮੈਨੂੰ ਪਾਠ ਕਰਨਾ ਚੰਗਾ ਲੱਗਦਾ, ਤੁਸੀਂ ਆਪਦੇ ਮਨ ਨੂੰ ਉੱਧਰਲੇ ਪਾਸੇ ਲਾ ਲਓ, ਚਿੰਤਾ 'ਚ ਨਾ ਲਾਓ। 50 ਤੋਂ ਬਾਅਦ ਤਾਂ ਆਪਾਂ ਨੂੰ ਚਿੰਤਾ ਕਰਨੀ ਨਹੀਂ ਚਾਹੀਦੀ, ਕਿਉਂਕਿ ਚਿੰਤਾ ਫਿਰ ਬੰਦੇ ਨੂੰ 50 ਤੋਂ ਸਿੱਧੀ 60 ਤੇ 70 ਤੱਕ ਲੈ ਜਾਂਦੀ ਹੈ ਜੀ। ਜੇ ਜਿਉਂਦੇ ਆ ਨਾ ਆਪਾਂ ਤੇ 50 ਤੋਂ ਵਧੂਗਾ ਤੇ 1 ਸਾਲ ਤੇ, ਪਰ ਜਾਵਾਂਗੇ ਸਿੱਧੇ 10 ਸਾਲ ਥੱਲੇ। 51 ਸਾਲਾਂ ਦਾ ਬੰਦਾ ਫਿਰ 60 ਸਾਲਾਂ ਦਾ ਲੱਗਣ ਲੱਗ ਜਾਂਦਾ ਹੈਗਾ।
ਇਸ ਚੀਜ਼ ਦਾ ਥੋੜ੍ਹਾ ਜਿਹਾ ਤੁਸੀਂ ਧਿਆਨ ਰੱਖਿਆ ਕਰੋ ਤੇ ਟੈਨਸ਼ਨਾਂ ਨਾ ਲਿਆ ਕਰੋ ਤੇ ਆਪਦੇ ਆਪ ਨੂੰ ਇੰਨਾ ਸਟਰੋਂਗ ਰੱਖੋ, ਵਧੀਆ ਰੱਖੋ। ਜਿਹੜੇ ਕਰੋੜਾਂ ਦੇ ਮਾਲਕ ਹੈ ਜੀ, ਉਹ ਕਿਹੜਾ ਸਿਉਨੇ ਦੀਆਂ ਬੁਰਕੀਆਂ ਵੱਢਦੇ ਨੇ ਵੀ ਉਹ ਸਿਉਨੇ ਦੀਆਂ ਬੁਰਕੀਆਂ ਖਾਂਦੇ ਹੋਣਗੇ? ਬਸ ਇੰਨਾ ਹੀ ਹੈ ਵੀ ਆਪਣੇ ਵਰਗੇ ਕੋਈ ਚਟਣੀ ਨਾਲ ਖਾ ਲੈਂਦੇ ਹੋਣਗੇ, ਉਹ ਦੋ ਸਬਜ਼ੀਆਂ ਰੱਖ ਕੇ ਇੱਕ ਨਾਲ ਰਾਇਤਾ ਰੱਖ ਲੈਂਦੇ ਹੋਣਗੇ। ਖਾਣੀ ਤਾਂ ਰੋਟੀ ਹੈ ਜੀ, ਕੋਈ ਕਣਕ ਦੀ ਖਾ ਲੈਂਦਾ, ਕੋਈ ਜੌਆਂ ਦੀ ਖਾ ਕੇ ਪੈ ਜਾਂਦਾ, ਢਿੱਡ ਤਾਂ ਸਾਰੇ ਭਰ ਕੇ ਸੌਣਗੇ। ਭੁੱਖਾ ਕੋਈ ਨਹੀਂ ਸੌਂਦਾ ਜੀ। ਭੁੱਖਾ ਉੱਠ ਸਕਦਾ ਇਨਸਾਨ, ਪਰ ਭੁੱਖਾ ਸੌਂਦਾ ਨਹੀਂ ਹੈਗਾ। ਭੁੱਖੇ ਬੰਦੇ ਨੂੰ ਨੀਂਦ ਨਹੀਂ ਆਉਂਦੀ। ਉਹਨੇ ਰੋਟੀ ਖਾਣੀ ਖਾਣੀ ਆ, ਕਮਾ ਕੇ ਖਾ ਲੂਗਾ ਆਪਦੀ, ਕਿਵੇਂ ਖਾਵੇ, ਮੰਗ ਕੇ ਲਿਆਵੇ, ਕਮਾ ਕੇ ਖਾਵੇ, ਉਹ ਰੋਟੀ ਖਾ ਕੇ ਹੀ ਪੈਂਦਾ। ਮੈਂ ਤਾਂ ਤੁਹਾਨੂੰ ਇਹੀ ਕਹਿਣੀ ਹੈ ਦੋ ਚਾਰ ਗੱਲਾਂ ਵੀ ਸ਼ਾਂਤੀ ਆਪਾਂ ਨੂੰ ਕਦੋਂ ਆਉਂਦੀ ਹੈ? ਜਦੋਂ ਆਪਾਂ ਮਨ ਨੂੰ ਸ਼ਾਂਤ ਆਪਣਾ ਹੋ ਗਿਆ, ਆਪਾਂ ਕਿਸੇ ਦਾ ਕੁਝ ਦੇਣਾ ਨਹੀਂ, ਆਪਾਂ ਕਿਸੇ ਨੂੰ ਮਾੜਾ ਕਿਹਾ ਨਹੀਂ, ਆਪਾਂ ਕਿਸੇ ਦਾ ਬੁਰਾ ਕੀਤਾ ਨਹੀਂ। ਆਹ ਸੋਚ ਲਿਆ ਕਰੋ ਤੁਸੀਂ ਵੀ ਆਪਾਂ ਕਿਸੇ ਦਾ ਖਾਧਾ ਨਹੀਂ, ਆਪਾਂ ਕਿਸੇ ਦਾ ਬੁਰਾ ਨਹੀਂ ਕੀਤਾ, ਆਪਾਂ ਕਿਸੇ ਦਾ ਲੁੱਟਿਆ ਨਹੀਂ, ਤੇ ਆਪਣੇ ਮਨ ਨੂੰ ਆਪੇ ਸ਼ਾਂਤੀ ਹੈ। ਤੇ ਰਹੀ ਗੱਲ ਕਹਿੰਦੇ ਬਾਹਰ ਨਿਕਲਣ ਵਾਲੀ, ਕੀ ਗੱਲ ਭਾਈ, ਆਪਾਂ ਕਿਹੜਾ ਕਿਸੇ ਦਾ ਮਾੜਾ ਕਰਤਾ ਵੀ ਆਪਾਂ ਬਾਹਰ ਨਹੀਂ ਨਿਕਲ ਸਕਦੇ? ਬਾਹਰ ਨਿਕਲੋ, ਕਿਸੇ ਦੇ ਮੱਥੇ ਲੱਗੋ, ਗੱਲਾਂ ਕਰੋ ਚਾਰ, ਬੱਚਿਆਂ ਨਾਲ ਖੇਡੋ, ਗਲੀ ਦੇ ਵਿੱਚ ਤੁਰੋ ਫਿਰੋ, ਠੰਡੀ ਹਵਾ ਦੇ ਵਿੱਚ ਤੁਰੋ ਤੁਸੀਂ, ਤੇ ਐਡੀ ਕੋਈ ਲੰਮੀ ਚੌੜੀ ਗੱਲ ਨਹੀਂ ਹੁੰਦੀ। ਤੇ ਬਾਕੀ ਰਹੀ ਗੱਲ, ਆਪਾਂ ਸਹਾਰਿਆਂ ਤੋਂ ਸ਼ੁਰੂ ਕੀਤੀ ਸੀਗੀ ਜੀ, ਸਹਾਰੇ ਤਾਂ ਬਸ ਸਹਾਰੇ ਹੀ ਬਣ ਜਾਂਦੇ ਨੇ ਤੇ ਸਾਥ ਦੇਣ ਵਾਲੇ ਕੋਈ ਸਾਥ ਨਹੀਂ ਦਿੰਦਾ ਹੈਗਾ। ਮੈਂ ਤੁਹਾਨੂੰ ਇਹ ਕਹਿਣੀ ਹੈ ਵੀ ਪਹਿਲੀ ਗੱਲ ਤਾਂ ਤੁਸੀਂ ਸਹਾਰਾ ਤੱਕੋ ਹੀ ਨਾ, ਆਪਦੇ ਆਪ ਨੂੰ ਇੰਨਾ ਸਟਰੋਂਗ ਕਰ ਲਓ, ਇੰਨੀਆਂ ਆਪਦੀਆਂ ਹੱਡੀਆਂ ਮਜ਼ਬੂਤ ਕਰ ਲਓ ਤੁਸੀਂ ਵੀ ਤੁਹਾਨੂੰ ਕਿਸੇ ਸਹਾਰੇ ਦੀ ਲੋੜ ਨਾ ਪਵੇ। ਤੁਹਾਨੂੰ ਨਾ ਜਾ ਕੇ ਅਗਲੇ ਨੂੰ ਕਹਿਣਾ ਪਵੇ ਵੀ ਤੂੰ ਮੇਰੀਆਂ ਰੋਟੀਆਂ ਪਕਾ ਕੇ ਦਿੰਦਾ ਜਾਂ ਤੂੰ ਮੇਰੇ ਮੂੰਹ 'ਚ ਬੁਰਕੀਆਂ ਪਾਉਣਾ। ਤੁਸੀਂ ਕੰਮ ਹੀ ਉਹੋ ਜਿਹੇ ਕਰ ਲਓ ਜੀ, ਤੁਸੀਂ ਕਾਰੋਬਾਰ ਹੀ ਉਹੋ ਜਿਹੇ ਕਰ ਲਓ, ਅਗਲਾ ਚੱਲ ਕੇ ਆਵੇ ਵੀ ਮੈਂ ਤੈਨੂੰ ਰੋਟੀ ਖਵਾ ਕੇ ਜਾਵਾਂ, ਤੈਨੂੰ ਮੈਂ ਚਾਹ ਪਾਣੀ ਪਿਆ ਕੇ ਜਾਵਾਂ। ਜੇ ਤਾਂ ਕੋਈ ਆਉਂਦਾ ਤਾਂ ਮੋਸਟ welcome ਹੈ ਜੀ, ਜੇ ਕੋਈ ਜਾਂਦਾ ਤਾਂ ਉਹ ਅਗਲੇ ਦੀ ਮਰਜ਼ੀ ਹੈ। ਪਰ ਮੈਂ ਕਹਿੰਦੀ ਹਾਂ ਵੀ ਤੁਸੀਂ ਖੁਸ਼ ਰਹੋ, ਸਵਸਥ ਰਹੋ ਤੇ ਮਸਤ ਰਹੋ। ਮੇਰੀਆਂ ਵੀਡੀਓ ਦੇਖਦੇ ਰਿਹਾ ਕਰੋ ਜੀ, ਲਾਈਕ ਕਰਦੇ ਰਿਹਾ ਕਰੋ ਜੀ। ਚੰਗੀਆਂ ਤੁਹਾਨੂੰ ਲੱਗਦੀਆਂ ਤਾਂ ਤੁਸੀਂ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਜੀ ਇਹਨਾਂ ਨੂੰ। ਤੇ ਐਡੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੁੰਦੀ ਜੀ, ਮਸਤ ਹੋ ਕੇ ਜ਼ਿੰਦਗੀ ਜਿਊ। ਤੇ ਤੁਸੀਂ ਇੱਕ ਮੈਨੂੰ ਦੱਸਿਆ ਕਰੋ ਜੀ ਵੀ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ। ਜੇ ਤੁਹਾਨੂੰ ਐਡੀਆਂ ਵਧੀਆ ਲੱਗਦੀਆਂ ਤਾਂ ਤੁਸੀਂ ਅਗਰ ਜਿਵੇਂ ਅੱਜ ਕਾਲ ਆਏ ਨੇ ਮੇਰੇ ਕੋਲੇ, ਕੱਲ੍ਹ ਪਰਸੋਂ ਦੇ ਕਾਲ ਆਈ ਜਾਂਦੇ ਆ ਤੇ ਮੈਂ ਇਹ ਵੀਡੀਓ ਬਣਾਈ ਹੈ, ਤੇ ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਆਪਾਂ ਹੋਰ ਵੀਡੀਓ ਲੈ ਕੇ ਆ ਜਾਵਾਂਗੇ ਜੀ ਕੋਈ ਵਧੀਆ ਜੀ। ਤੇ ਮੈਨੂੰ ਇੱਕ ਵਾਰ ਕਮੈਂਟ ਕਰਕੇ ਦੱਸਣਾ ਜ਼ਰੂਰ ਪਲੀਜ਼। Thank you ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।